ਟੈਂਟ ਟੁੰਟ ਲਾ ਕੇ ਤਿਆਰੀਆਂ ਹੋ ਗਈਆਂ ਪੂਰੀਆਂ। ਆ ਮਚਾ ਮਚਾ ਲਾਈ ਜਾਨੀ ਆ ਭਾਬੀਏ ਰੋਟੀ, ਕੀ ਗੱਲ ਆ? ਦੇਖੋ ਵੀ ਪੱਗਾਂ ਮੁੰਡਿਆਂ ਦੀਆਂ, ਆ ਗਏ ਪੱਗਾਂ ਪੋਚਵੀਆਂ ਵਾਲੇ। ਇਧਰੋਂ ਵੀ ਆਹ ਬੰਦ ਕਰ ਦਿਆਂਗੇ, ਇੱਕ ਹੀ ਐਂਟਰੀ ਰੱਖਾਂਗੇ, ਆਹ ਇਧਰਲੀ ਐਂਟਰੀ ਰੱਖਾਂਗੇ। ਭਾਬੀ ਬਾਹਲੇ ਨਾ ਪਾਈਂ, ਥੋੜੇ ਪਾਇਓ ਫਿਰ, ਇੰਨੇ ਵਾਲੇ ਨਹੀਂ, ਤਾਂ ਹੀ ਤਾਂ ਇਹਨਾਂ ਦੇ ਵਿਆਹ ਨਹੀਂ ਹੁੰਦੇ, ਇਹ ਵਿੱਚ ਜੂਠ ਛੱਡ ਦਿੰਦੇ ਆ। ਇਹਦੇ ਤਾਂ ਦੋ ਹੀ ਧਰ ਦੂੰ। ਵਧੀਆ ਵੀਰੇ, ਤਿਆਰੀ ਆ ਟੈਂਟ ਦੀ ਫਿਰ ਅੱਜ?
ਹਾਂ, ਉਹ ਲਾ ਦੇ ਦੂਜੀ।
ਮਹਿੰਦੀ ਵਾਲਾ ਲਾਉਣਾ ਅੱਜ ਪਹਿਲਾਂ?
ਹਾਂ, ਉਹ ਲਾ ਦੇ, ਉਸ ਤੋਂ ਬਾਅਦ ਜਦੋਂ ਲਾ ਕੇ ਫੇਰ ਲਾ ਦੇ।
ਬਸ ਠੀਕ ਆ। ਤੇ ਇੱਧਰ ਆਉਣਾ ਆਹ ਕਿਵੇਂ? ਚਾ।
ਇਹ ਤਾਂ ਕੱਪੜੇ ਪਾਣੇ।
ਅੱਛਾ, ਹੋਰ ਕਿਵੇਂ ਆ ਢੱਡੂ? ਕਿਉਂ ਗੁਰਵਿੰਦਰਾ? ਆ ਲਾਇਆ ਅੱਜ ਟੈਂਟ ਹੈ। ਦੇਖਦੇ ਆ, ਮਹਿੰਦੀ ਵਾਲਾ ਟੈਂਟ ਲਾਤਾ ਵੀ ਅੱਜ, ਮਹਿੰਦੀ ਵਾਲੀ ਡੈਕੋਰੇਸ਼ਨ ਤਾਂ ਕਰਤੀ। ਕਿਉਂ, ਕਿਵੇਂ ਲੱਗੀ ਵੀ ਸੋਹਣੀ ਆ ਤਾਂ ਦੱਸਿਓ ਕਮੈਂਟ ਕਰਕੇ। ਉਧਰੋਂ ਮੀਂਹ ਵੀ ਲੱਗ ਗਿਆ ਪੈਣ, ਉਧਰੋਂ ਮਿੰਨੀ ਮਿੰਨੀ ਬਾਰਿਸ਼। ਮੀਂਹ ਪਈ ਜਾਂਦਾ ਬਿੰਦਰਾ ਕਹਿੰਦੀ, ਮੀਂਹ ਆ ਗਿਆ ਕਹਿੰਦੀ।
ਤੇਰੀ ਬੁਲਬੁਲ ਮੀਂਹ ਪਈ ਜਾਂਦਾ ਸਾਡੇ ਇੰਨੀ ਜ਼ੋਰ ਦੀ।
ਵਾਹ ਜੀ ਵਾਹ। ਹਾਂ ਭੈਣੇ।
ਰੋਟੀ ਖਾਓ, ਤੁਹਾਨੂੰ ਰੋਟੀ ਦਾ ਪਤਾ ਲੱਗ।
ਹਾਂ, ਰੋਟੀ ਖਾਓ। ਹੋਰ ਭਾਬੀ ਅੱਜ ਲੇਟ ਹੋਈ ਫਿਰਦੀ ਆ।
ਭਾਬੀ ਐ ਟਾਈਮ ਤੇ ਆਈ ਆ।
ਹਾਂ।
ਮੰਮੀ ਨਾਲ ਤੇ ਭਰਜਾਈ ਇੱਕੋ ਜਿਹੀਆਂ ਵਾ ਨਾ।
ਸਹੀ ਗੱਲ ਆ। ਲਾਓ ਕਰਾਂ ਰੋਟੀਆਂ। ਤੇ ਮੀਂਹ ਕਿਵੇਂ ਹਟਾਈਏ ਹੁਣ? ਉਦੋਂ ਕਰਦੇ ਆ ਗਰਮੀ ਆ, ਗਰਮੀ ਆ, ਹੁਣ ਮੀਂਹ ਨਹੀਂ ਹਟਦਾ, ਕਿਵੇਂ ਹਟਾਈਏ? ਹੱਲ ਕੋਈ ਇਹਦਾ ਹੈ? ਪਰਨਾਲੇ?
ਮਲਾਈਆਂ ਘੱਟ ਖਾ ਲੈਂਦਾ।
ਮੈਂ ਤਾਂ ਖਾਧੀਆਂ ਨਹੀਂ, ਉਹੀ ਵੱਧ ਖਾਂਦੀ ਆ ਕਰੋੜੀਆਂ। ਉਹਦਾ ਊਂ ਚੱਟ ਜਾਂਦੀ ਥੱਲਿਓਂ ਥੱਲਾ। ਮਹਿੰਦੀ ਵਾਲਾ ਟੈਂਟ ਤਾਂ ਸੋਹਣਾ ਲਾਤਾ ਵੀ, ਡੈਕੋਰੇਸ਼ਨ ਕਰਤੀ ਇਹਨਾਂ ਨੇ। ਤਾਂ ਚੁੰਨੀ ਵਾਲਾ ਟੈਂਟ ਕਿੱਦਣ ਲਾਉਣਾ ਵੀਰੇ? ਕੱਲ ਨੂੰ? ਠੀਕ ਆ, ਕੱਲ ਨੂੰ ਲਾ ਲਾਂਗੇ ਮੈਂ ਤਾਂ ਕਹਿੰਦਾ।
ਨਹੀਂ, ਅੱਜ ਵੀ ਕਿੰਨਾ ਕੁ ਕਰਾਂਗੇ ਅਸੀਂ।
ਠੀਕ ਆ। ਚੁੰਨੀਆਂ ਦਾ ਤਾਂ ਫਿਰ ਉਹ ਕੋਠੇ ਦੇ ਉੱਚਾ ਹੋਊ ਨਾ ਉੱਥੇ। ਲੜੀਆਂ ਸੋਹਣੀਆਂ ਲੱਗਣੀਆਂ ਇਹਦੇ ਵਿੱਚ ਦੀ ਪਾਈਆਂ।
ਛੱਡ ਦੇਗਾ, ਛੱਡ, ਪਹਿਲੇ ਮੈਂ ਪਰਦਾ ਲਾਵਾਂਗੇ।
ਉਹ ਪਰਦਾ ਹਜੇ ਨਾ ਲਾਈਏ ਮੈਂ ਤਾਂ ਕਹਿੰਦਾ ਫਿਰ। ਹਾਂ, ਨਹੀਂ ਤਾਂ ਫਿਰ ਲੜੀਆਂ ਲੁਕੋ ਲੈਣੀਆਂ ਉਹਨੇ। ਹਾਂ।
ਆ ਵੀ ਲਗਾਉਣੀ, ਪਰ ਮੈਂ ਤਾਂ ਕਹਿੰਦਾ ਇਹਦੇ ਨਾਲ ਯਾਰ ਮੋੜ ਦਿੰਦੇ ਸੀ।
ਕੀ?
ਇੱਥੇ ਪਿੱਲਰ ਲਾਉਣ ਰਹਿਣ ਦੇ, ਉਹ ਥੱਲੇ ਚੁੰਨੀ ਕਰ ਦਿੰਦੇ ਥੱਲੇ।
ਬਈ ਐ ਲੰਮਾ ਹੀ ਲਮਕਾ ਦਈਏ।
ਥੱਲੇ ਲਮਕਾ ਦਿੰਦੇ।
ਹਾਂ, ਹਾਂ ਭੈਣੇ।
ਇਹਦੇ ਨਾਲ ਗਿੱਟੀ ਲਾ ਕੇ ਸੋਹਣਾ ਲੱਗੂ।
ਕੀ ਲਾ ਕੇ?
ਉੱਥੇ ਗਿੱਟੀ ਲਾ ਕੇ ਟੈਂਪਰ ਹੋਈ ਸਾਰੇ।
ਹਾਂ।
ਟੈਂਪਰ ਹੀ ਕਰ ਦਾਂਗੇ।
ਐਂ ਕਰ ਦਿਓ, ਨਾਲੇ ਲੜੀਆਂ ਪਾ ਦਿਆਂਗੇ ਫਿਰ ਬਾਅਦ ਚ, ਬਸ ਸੋਹਣਾ ਲੱਗੂ।
ਹੁਣ ਪਰਦਾ ਸੋਹਣਾ ਹੀ ਲੱਗਣਾ ਬੜਾ ਫਿਰ।
ਪਰਦੇ ਦੀ ਉਹਦੇ ਹਿਸਾਬ ਨਾਲ ਤਾਂ ਲੋੜ ਵੀ ਹੈ ਨਹੀਂ, ਕਿਉਂਕਿ ਆ ਕੰਧ ਨੂੰ ਰੰਗ ਵਧ ਗਿਆ ਵੱਜਿਆ।
ਉਹ ਬਾਕੀ ਲੜੀਆਂ ਲਾਉਣੀਆਂ ਫਿਰ।
ਹਾਂ, ਲੜੀਆਂ ਨਹੀਂ ਲੁਕੋ ਦੇਣ।
ਉਹਨੂੰ ਲੁਕੋ ਦਿਆਂਗੇ ਦੂਜੇ।
ਹਾਂ, ਇਹਨੂੰ ਲੁਕੋ ਦਿਓ ਅਮਰੂਦ ਨੂੰ, ਸਹੀ ਗੱਲ ਆ।
ਆ ਗੇਟ ਵੀ ਦੂਜੇ ਕਰਾਉਣਾ ਆਪਾਂ ਇੱਥੇ।
ਕਿਹੜਾ?
ਥੋੜੇ ਸੋਹਣੇ ਲੱਗਣੇ ਤੇ ਉਹਦੇ ਨਾਲ ਨਾ ਕੌੜੇ ਨਾਲ ਚੁੰਨੀਆਂ ਮੋੜ ਮੋੜ ਡਿਜ਼ਾਈਨ ਬਣਾ ਦਾਂਗੇ।
ਠੀਕ ਆ। ਹੈ ਵੀਰੇ?
ਕੀ ਖਾਧਾ ਸੀ ਪਹਿਲਾਂ?
ਮੀਂਹ ਨਹੀਂ ਹਟਦਾ। ਉਹ ਪਹਿਲਾਂ ਤੁਸੀਂ ਕਹਿੰਦੇ ਗਰਮੀ 'ਚ ਰੱਖ ਲਿਆ, ਫਿਰ ਹੁਣ ਫਿਰ ਬਾਬਾ ਕਹਿੰਦਾ ਚੱਲ ਠੰਡਾ ਕਰ ਦੇਣਾ ਥੋੜਾ ਜਿਹਾ। ਹੁਣ ਬਾਹਲਾ ਖੁਸ਼ ਹੋ ਗਿਆ ਬਾਬਾ ਮੈਨੂੰ ਲੱਗਦਾ। ਬਾਬਾ ਮੀਂਹ ਹਟਾ ਦਿਓ ਥੋੜੇ ਦਿਨ।
ਹਾਂ, ਊਂ ਵੀ ਝੋਨੇ ਝੋਨੇ ਵਿਚਾਰੇ ਰੁੜ੍ਹੀ ਜਾਂਦੇ ਆ। ਬਸ ਕਰ ਹੁਣ, ਬਸ ਕਰ, ਬਸ ਕਰ, ਬਹੁਤ ਖੁਸ਼ੀ ਆ ਤੁਹਾਨੂੰ। ਟਿੱਡੂ, ਉਸ ਹਿਸਾਬ ਨਾਲ ਲਾਈਂ, ਹੋਰ ਕਿਤੇ ਹਵਾ ਆ ਜੇ, ਛਤਰੀ ਤਾਂ ਹੀ ਉੱਡ ਜੇ, ਉਧਰ ਪਈ ਹੋਵੇ। ਆ ਇੱਥੇ ਗੇਟ ਬਣੂਗਾ ਇੱਕ। ਹੈਂ? ਹਾਂ, ਉਦਣ 26 ਵਾਲਾ, ਉਦਣ ਵਿਆਹ ਵਾਲਾ ਗੇਟ ਇੱਥੇ ਬਣੂ। ਇੱਧਰ ਲਾ ਕੇ ਗਏ ਟੈਂਟ ਹੁਣ। ਆ ਇਹਦਾ ਡਿੱਕਾ ਤਾਂ ਨਹੀਂ ਹੈ ਨਾ ਕੋਈ? ਬਸ ਠੀਕ ਆ, ਉਹ ਡਾਹਣੇ ਵੱਢਤੇ ਸੀ ਅੱਧੇ ਆਪਾਂ। ਹਾਂ, ਸਹੀ ਹੈ। ਚਲੋ।
ਉਹ ਕਹਿੰਦਾ ਫਿਰ ਹੁਣ ਦੇਖਣਾ ਪੈਣਾ ਸਾਰਿਆਂ ਦੀ।
ਕੀ?
ਸਮਾਨ ਵੀ ਚੱਕਣਾ, ਇਹ ਵੀ ਨਹੀਂ ਚੱਕਿਆ ਕੁਛ ਨਹੀਂ।
ਕਿਹੜਾ ਸਮਾਨ ਚੱਕਣਾ ਹੁਣ?
ਸਾਰੇ, ਸਾਰੇ ਹੁਣ।
ਆਹਾ, ਇਹਦਾ ਲੋੜ ਹੀ ਨਹੀਂ ਹੁਣ, ਇਹਦਾ ਐਂ ਕਰ ਦਿਓ। ਹਾਂ, ਕਿਉਂਕਿ ਉਹ ਆਪਣੇ ਥਾਂ ਵਰਤੋਂ ਚ ਨਹੀਂ ਆਉਣਾ। ਹਾਂ, ਉਹਦੇ ਨਾਲ ਹੀ ਐ ਚਾਨਣੀ ਪੈ ਜੂ ਇੱਧਰ ਪੱਲੜ ਆ ਸਾਰਾ ਕੁੱਟ ਕੇ। ਹੈਂ? ਕੀ ਕਰਾਉਣਾ? ਤਾਰਾਂ ਤਾਂ ਕਰਾਉਣੀਆਂ? ਤਾਰਾਂ ਕਿੱਧਰ ਕਰਾਂਗੇ ਇਹ ਆਪਾਂ?
ਬੰਦੋਬਸਤ ਕਰ ਲਾ ਉਹਦਾ।
ਟੱਡੂ ਕਰਾਂ ਮਾਰ ਜ਼ੋਰ ਨਾ ਘਣ। ਆਈਆਂ। ਯਾਕ। ਆ ਇੱਥੇ ਗੇਟ ਬਣਾਵਾਂਗੇ ਆਪਾਂ ਐਂਟਰੀ ਵਾਲਾ, ਕਿ ਉਹ ਮੂਹਰੇ ਗੇਟ ਬਣਾ ਦਈਏ ਐਂਟਰੀ ਵਾਲਾ? ਇੱਥੇ ਭੱਠੀ ਕੋਲੇ ਬਣਾ ਦਾਂਗੇ ਗੇਟ।
ਉੱਥੇ ਆਪਾਂ ਖੋਲ ਦਾਂਗੇ ਸਾਰਾ ਕੁਛ।
ਹਾਂ, ਇੱਧਰ ਤਾਂ ਸਾਰਾ ਹੀ ਉਹ ਉੱਥੇ ਤੱਕ ਲੱਗ ਗਿਆ। ਆਹ ਤਾਂ ਬੰਦ ਹੀ ਹੋ ਜਾਣਾ ਇੱਧਰ ਤਾਂ। ਆਹ ਰਾਹ ਬੰਦ ਕਰ ਦਿਆਂਗੇ। ਇੱਧਰੋਂ ਵੀ ਆਹ ਬੰਦ ਕਰ ਦਿਆਂਗੇ, ਇੱਕ ਹੀ ਐਂਟਰੀ ਰੱਖਾਂਗੇ, ਆਹ ਇੱਧਰਲੀ ਐਂਟਰੀ ਰੱਖਾਂਗੇ।
ਉੱਧਰ ਦੀ ਰੱਖੀ ਤਾਂ ਰਾਹ ਬੰਦ ਕਰ ਦੂੰ।
ਹਾਂ।
ਠੀਕ ਆ।
ਇੱਥੇ ਤਾਂ ਇੱਥੇ ਆ ਜਾਊਗਾ ਗੇਟ ਉਹ ਜਿਹੜਾ।
ਹਾਂ, ਇੱਥੇ ਲਾ ਦਾਂਗੇ।
ਹਨਾ, ਤੇ ਉਹ ਸਾਹਮਣੇ ਲਾਵਾਂਗੇ, ਉਹ ਇੱਥੇ ਰਾਉਂਡ ਲੱਗ ਜਾਣੀ ਆ ਫਿਰ ਆਪਣੀ। ਹਾਂ ਬੱਲੇ, ਠੀਕ ਹੈ, ਪੂਰੀ ਪੂਰੀ। ਬਾ ਇੱਕ ਲੱਤ ਤੇ ਹੀ ਆ।
ਲਾਉਣਾ ਇੱਥੇ ਫਿਰ।
ਡੀਜੇ ਇੱਥੇ ਲਾ ਦਾਂਗੇ, ਹਾਂ, ਇੱਥੇ ਰਾਉਂਡ ਲੱਗ ਜੂਗੀ।
ਤੇ ਪੜਦਾ ਉੱਥੇ ਕਾਇ ਕਰ ਦੇਣਾ।
ਪਰਦਾ, ਹਾਂ, ਇਹ ਪਰਦਾ ਹੀ ਲਾ ਦਾਂਗੇ ਇੱਧਰ ਨੂੰ, ਆ ਰੇਸ਼ਮ ਕੇ ਘਰਾਂ ਤੱਕ।
ਇਹ ਰੋਕਣੀ ਆ ਤੂੰ ਐਂ ਕਰ।
ਵੀ ਤਾਂ ਰੋਕ ਹੀ ਜਾਣੀ ਆ ਵੀਰੇ ਸਾਰੀ ਆਪਣੀ। ਐਂਟਰੀ ਇੱਕ ਪਾਸੇ ਹੀ ਰੱਖ ਦਈਏ।
ਹੁਣ ਮੇਰੀ ਗੱਲ ਸੁਣ, ਡੀਜੇ ਲਾ ਕੇ ਪੜਦਾ ਟੇਢਾ ਲਾਉਣਾ ਇੱਥੇ।
ਡੀਜੇ ਲਾ ਕੇ?
ਬੰਦ ਤਾਂ ਨਹੀਂ ਕਰਨਾ ਮੂਹਰੇ? ਬੰਦ ਨਹੀਂ।
ਨੰਗਾ ਬੰਦ ਕਰਨਾ।
ਖੁੱਲ੍ਹਾ ਹੀ ਰੱਖਣਾ।
ਇਹ ਤਾਂ ਪਰਦਾ ਹੀ ਲਾਉਣਾ ਪੈਣਾ, ਕਿੱਧਰ ਮਰਜ਼ੀ ਲਵਾ।
ਪਰਦਾ ਹੀ ਲਾਉਣੇ ਆ ਆਪਾਂ।
ਨਹੀਂ, ਪਰਦੇ ਤਾਂ ਲਾਉਣੇ।
ਨਾ, ਰੇਸ਼ਮ ਤਾਂ ਬਾਹਰ ਛੱਡਣਾ, ਪਰਲੇ ਖੰਭੇ ਕੋਲ ਲਾ ਦਿਆਂ ਇਹਨੂੰ।
ਨਹੀਂ, ਨਾਲ ਹੀ ਲਾ ਦਿਓ, ਮੈਂ ਤਾਂ ਕਹਿੰਦਾ ਜਮਾਂ ਹੀ ਬੰਦ।
ਇੱਧਰ ਲੁਕੋ ਦੇਣਾ ਫਿਰ।
ਹਾਂ, ਹਾਂ।
ਉੱਧਰ ਐਂ ਨਹੀਂ ਲਾਉਣੀ, ਟੇਢਾ ਐਂ ਲਾ।
ਠੀਕ ਆ।
ਟੇਢਾ ਲਾ, ਇਹ ਤਾਂ ਖੁੱਲ੍ਹਾ ਰਹਿਣ ਦੇਣਾ ਸਾਰਾ ਕੁਛ, ਕਿ ਨਹੀਂ?
ਰਾਉਂਡ ਨੂੰ ਕਿੰਨਾ ਇੰਨਾ?
ਕਿਹੜਾ ਲਾਉਣਾ ਕਿਤੇ ਦੂਜਾ?
ਦੂਜਾ ਲਾਉਣਾ ਗੋਲ।
ਉਹਦਾ ਪਰ ਰਾਹ ਹੀ ਰੋਕਣਾ ਸਾਡਾ ਤਾਂ, ਉਹਦਾ ਕੋਈ ਮਤਲਬ ਨਹੀਂ ਕੋਈ।
ਰਾਹ ਹੀ ਰੋਕਣਾ, ਉੱਤੋਂ ਤਾਂ ਖਾਲੀ ਰੱਖਾਂਗੇ ਆਪਾਂ।
ਉਹ ਤਾਂ ਖਾਲੀ ਹੁੰਦਾ।
ਤੇ ਇੱਧਰ ਚਾਨਣੀਆਂ ਲਾ ਦਾਂਗੇ। ਇੱਧਰ ਆਹ ਲੁਕੋ ਦਾਂਗੇ ਜਾਂ ਤਾਂ।
ਪਰਦਾ ਲੋੜ ਹੀ ਨਹੀਂ ਲਗਾਉਣ ਦੀ ਇੱਧਰ।
ਮੇਰੇ ਹਿਸਾਬ ਨਾਲ ਜੇ ਪਰਦਾ ਲੱਗ ਜੂ, ਲੜੀਆਂ ਉੱਤੋਂ ਨੂੰ ਡਿੱਗ ਪੈਣਗੀਆਂ, ਸੋਹਣਾ ਲੱਗੂ। ਕੀ ਰਾਤ ਨੂੰ ਖੁਲ੍ਹਾ ਦਿਆਂਗੇ, ਕਾਕੇ ਹੋਣੇ ਹੀ ਹੋਣੇ ਆ, ਖੁਲ੍ਹਾ ਦਿਆਂਗੇ। ਤੇ ਹੁਣ ਮੈਨੂੰ ਐਂ ਦੱਸੋ ਵੀ ਆਪਾਂ ਜਿਹੜੀ ਐਂਟਰੀ ਆ, ਕਿਵੇਂ ਆ?
ਇਹਦਾ ਫਿਰ ਐਂਟਰੀ ਠੀਕ ਆ। ਇੱਥੋਂ ਚੱਲਣਾ।
ਜਾਵਾਂ।
ਨਹੀਂ, ਨਹੀਂ, ਐਂਟਰੀ ਇੱਥੋਂ ਚੱਲਣੀ ਆ ਫਿਰ ਤੇਰੀ। ਇੱਧਰ ਤਾਂ ਨੱਚਣ ਟੱਪਣ ਵਾਲਾ ਕੰਮ ਰਹਿ ਗਿਆ।
ਨਹੀਂ, ਮੇਰੇ ਕਹਿਣ ਦਾ ਮਤਲਬ ਆ ਵੀ ਆਹ ਮੇਨ ਰੱਖ ਲਈਏ। ਆਹ ਖੁੱਲ੍ਹਾ, ਹਾਂ, ਨਾਲੇ ਇੱਥੇ ਗੇਟ ਲੱਗਿਆ ਹੋਊਗਾ, ਇੱਧਰ ਦੀ ਆ ਜਾਣਗੇ, ਇੱਥੇ ਡੀਜੇ ਹੋਊਗਾ, ਚਾਹੇ ਆਹ ਦੇਖ ਵੀਰੇ, ਇੱਥੇ ਮੰਨ ਕੇ ਚੱਲ ਡੀਜੇ ਆ ਗਿਆ ਆਪਣਾ ਸਾਰਾ, ਉਹ ਆਪਾਂ ਕਵਰ ਕਰਤਾ ਨਾ, ਬੰਦ ਕਰਤਾ ਇਧਰੋਂ। ਆਹ ਤਾਂ ਬੰਦ ਹੀ ਕਰ ਦਾਂਗੇ ਆਪਾਂ ਬਸ। ਆਹ ਇੱਧਰ ਦੀ ਖੁੱਲਾ ਹੋਊਗਾ, ਐਂ ਕਰ ਲਾਂਗੇ।
ਵਧਾਤਾ ਕੰਮ ਹੈ।
ਚਲੋ ਵੀ ਚਲੋ ਚਲੋ, ਤਿਆਰੀਆਂ ਸ਼ੁਰੂ। ਪਾਣੀ ਪੂਣੀ ਤਾਂ ਨਹੀਂ ਪੀਣਾ ਬਾਈ? ਪਾਣੀ ਹੈਗਾ, ਲਿਆਂਦਾ ਪਿਆ ਬਾ ਫੇਰ ਠੀਕ ਆ। ਚੱਕ ਦਿਓ ਕੰਮ। ਆ ਇੱਧਰ ਹੈਗੇ ਆ ਬਾਈ, ਉਹ ਉੱਥੇ ਭਰੈਂਡ, ਉਹ ਨਾ ਲੜਾ ਲਿਓ। ਵਧੀਆ, ਬਹੁਤ ਸੋਹਣਾ ਵੀਰੇ।
ਇੱਥੇ ਛਤਰੀਆਂ ਲਾਉਣੀਆਂ ਹੁਣ ਇਹਨਾਂ ਚਲਾਉਣੀਆਂ ਛਤਰੀਆਂ ਇੱਥੇ।
ਕਿੱਥੇ ਕਿੱਥੇ ਛਤਰੀਆਂ ਵੀਰੇ? ਸਾਈਡਾਂ ਤੇ ਕਿੱਥੇ ਛਤਰੀਆਂ? ਕਿੱਥੇ ਲਾਉਣੀਆਂ ਛਤਰੀਆਂ ਵੀਰੇ? ਕਾਹਦੇ ਚ
ਕੰਨੀ ਲਾਉਣੀ ਆ, ਛਤਰੀ ਰਹਿਣ ਦੀ।
ਲਾ ਦੋ? ਜੇ ਸੋਹਣੀਆਂ ਲੱਗਣੀਆਂ ਤਾਂ ਲਾ ਦਿੰਦੇ ਆ, ਸੋਹਣੀਆਂ ਲੱਗਣੀਆਂ ਤਾਂ ਲਾ ਦੋ।
ਕੱਲ ਨੂੰ ਬਣਾ ਦੂੰ।
ਕਿਹੜੇ ਇੱਧਰ ਸਾਈਡਾਂ ਤੇ ਕਿ ਵਿਚਾਲੇ? ਉੱਥੇ ਲਾ ਕੇ ਦੇਖ ਲੈਨੇ ਆ। ਲਓ ਜੀ, ਬਾਹਰਲੇ ਘਰੇ ਬੀਹੀ ਤੋਂ ਲੈ ਕੇ ਘਰ ਤੱਕ ਲਵਾਇਆ ਆਪਾਂ ਚਾਨਣੀ ਵਾਲਾ ਟੈਂਟ ਤੇ ਅੰਦਰਲੇ ਘਰੇ ਆਪਾਂ ਆ ਚੁੰਨੀ ਵਾਲਾ ਟੈਂਟ ਲਵਾਇਆ। ਤੇ ਕਲਰ ਦੱਸਿਓ ਕੰਟਰਾਸਟ ਵੀ ਕਿਵੇਂ ਆ, ਤੇ ਗਾਂਹ ਡੈਕੋਰੇਸ਼ਨ ਹੋਰ ਵੀ ਲੱਗੂਗੀ, ਉਹ ਵੀ ਤੁਹਾਨੂੰ ਦਿਖਾਵਾਂਗੇ, ਆਜੋ। ਲਓ ਵੀ ਚੁੰਨੀ ਵਾਲੇ ਵੀਰ ਚੁੰਨੀਆਂ ਸੈੱਟ ਕਰ ਕਰਕੇ ਪਾਈ ਜਾਂਦੇ ਆ ਤੇ ਉੱਤੋਂ ਰੱਬ ਬੱਦਲ ਪੂਰਾ ਕਰੀ ਫਿਰਦਾ। ਇੱਕ ਵਾਰੀ ਤਾਂ ਮੀਂਹ ਨੇ ਸਾਰੀਆਂ ਜਿਹੜੀਆਂ ਚੁੰਨੀਆਂ ਇਹ ਚੱਕ ਕੇ ਥੱਲੇ ਮਾਰੀਆਂ, ਹੁਣ ਨੀਵੀਆਂ ਕਰਕੇ ਪਾਉਣ ਲੱਗੇ ਆ। ਪਹਿਲਾਂ ਚੁੰਨੀਆਂ ਉੱਤੇ ਸੀਗੇ, ਪੱਲੜ ਸਿਰੇ ਨੂੰ ਸਿਰੇ ਬੰਨੇ ਹੋਏ ਸੀਗੇ, ਹੁਣ ਨੀਵੇਂ ਕਰਕੇ ਪਾਉਣ ਲੱਗਿਆ। ਮੀਂਹ ਨੇ ਸਾਰਾ ਖੰਡਿਆਤਾ ਸੀ ਇੱਕ ਵਾਰੀ ਦਾ ਕੰਮ। ਹੁਣ ਵਿਚਾਰੇ ਦੁਬਾਰਾ ਤੋਂ ਪਾਈ ਜਾਂਦੇ ਆ। ਪਹਿਲਾਂ ਬਹੁਤ ਵਧੀਆ ਡੈਕੋਰੇਸ਼ਨ ਹੋਈ ਸੀਗੀ। ਐ ਪੂਰਾ ਸੋਹਣਾ ਲੱਗਦਾ ਐ। ਇਹ ਆ ਆਪਣਾ ਪਿੰਡ ਤੇ ਆਓ ਦੇਖੋ ਬਾਬਾ ਜੀ ਮਾਰਦੇ ਨੇ ਪੋਜ। ਐ ਐ ਆਓ ਬਾਬਾ, ਪੂਰਾ ਸਿਰਾ ਲੱਗਿਆ ਪਿਆ ਚਾਨਣੀ ਵਾਲਾ। ਤੇ ਦਸ਼ਮੇਸ਼ ਟੈਂਟ ਹਾਊਸ ਪਿੰਡ ਝੋਲੜਾ, ਉਹਨਾਂ ਦਾ ਟੈਂਟ ਤੇ ਉਹਨਾਂ ਦੀ ਡੈਕੋਰੇਸ਼ਨ ਆ ਸਾਰੀ। ਆ ਦੇ ਭਾਬੀ, ਦੇਖਿਆ, ਫੜ ਲਿਆ ਨਾ ਤੈਨੂੰ ਚੋਰੀ ਚੋਰੀ ਮਹਿੰਦੀ ਲਵਾਉਂਦੀ ਨੂੰ। ਆ ਉਹ ਤਾਂ ਅੱਜ ਆਪਣੇ ਵੀ ਮਹਿੰਦੀ ਵਾਲਾ ਸੀ, ਉੱਥੇ ਹੀ ਲਵਾ ਦੇਣੀ ਸੀ, ਆਉਣਾ ਸੀ ਅੱਜ ਸਾਰਿਆਂ ਨੇ।
ਅੱਛਾ, ਉਹਦੇ ਆਉਣਾ, ਚੱਲ ਕੋਈ ਗੱਲ ਨਹੀਂ, ਹੁਣ ਅਸੀਂ ਇੱਧਰ ਆਏ ਹੋਏ ਸੀਗੇ।
ਹਾਂ ਠੀਕ ਆ, ਹੋਰ ਸੈੱਟ ਆ?
ਬਹੁਤ ਵਧੀਆ, ਕਿਰਪਾ, ਪੂਰੀ ਕਿਰਪਾ। ਫੁੱਲ ਤਿਆਰੀ ਆ, ਫੁੱਲ ਤਿਆਰੀ ਆ, ਬਾ ਖਿੱਚ ਕੇ ਰੱਖੋ।
ਬਸ ਫਿੱਟ ਰਹੋ ਫਿਰ। ਹੈ ਫੁੱਲ ਫੁੱਲ। ਹਾਂ ਓ ਸਿੱਧੂ, ਉਹ ਜਾਂਟਾ ਸੱਦੀ ਜਾਂਦਾ ਵਿਆਹ ਤੇ।
ਠੀਕ। ਹਾਂਜੀ, ਕੱਲ ਨੂੰ ਜਾਣਾ
ਲੀੜੇ ਲੈ ਲੈ ਤੂੰ, ਉਹ ਕੱਪੜੇ ਲੈ ਲੈ।
ਲੈ ਲੈ ਕਹਿੰਦੇ।
ਲਓ ਜੀ, ਟੈਂਟ ਟੁੰਟ ਲਾ ਕੇ ਤਿਆਰੀਆਂ ਹੋ ਗਈਆਂ ਪੂਰੀਆਂ ਤੇ ਹੁਣ ਆਪਾਂ ਵੀ ਨਹਾ ਨੂੰ ਲਈਏ, ਸਵੇਰ ਦੇ ਕੰਮਾਂ ਕਾਰਾਂ 'ਚ ਲੱਗੇ ਆ। ਇੱਧਰ ਬਾਹਰਲੇ ਘਰੇ ਡੈਕੋਰੇਸ਼ਨ ਬਾਹਰ ਲੱਗ ਗਿਆ ਵੀਰੇ ਟੈਂਟ ਸਾਰਾ। ਤੇ ਇੱਧਰ ਉਹ ਜਿਹੜੇ ਟੇਬਲ ਰੱਖਣੇ ਸੱਕੜ ਕੇ ਕੱਲ੍ਹ ਨੂੰ ਰੱਖੋਗੇ ਉਹ ਤਾਂ
ਕੱਲ ਨੂੰ ਪਹੁੰਚੋ ਉਹਦੀ ਗੋਲ ਲਾ ਦੇ ਉੱਥੇ।
ਲਾਤੇ ਗੋਲ
ਗੋਲ ਰੱਖ ਤੇ ਇਹਨੂੰ ਬਹੁਤ ਫਿੱਟ ਕਰ ਦਾਂਗੇ।
ਬਾ। ਕਿੰਨੇ ਟੇਬਲ ਲਿਆਂਦੇ ਆ? ਟੇਬਲ ਵੱਧ ਚਾਹੀਦੇ ਆ। ਨਹੀਂ, ਵੱਧ ਹੋ ਜਾਣੇ।
ਬਹੁਤ ਆ ਬਾਬਾ ਤੋਂ ਜੀ ਕਹਿੰਦਾ।
ਨਹੀਂ ਨਹੀਂ, 8 ਤੋਂ ਤਾਂ ਟੇਬਲ ਟੱਪਣਗੇ। ਆ ਕਿੱਥੇ ਤੱਕ ਲਾਤਾ? ਉਹ ਵਾਧੂ ਵਾਧੂ ਬਹੁਤ ਆ, ਬਸ ਸਹੀ ਆ। ਇੱਧਰ ਆ ਜਾਣਾ। ਓਕੇ ਆ ਰਿਪੋਰਟਾਂ ਜਮਾ। ਪਰ ਆਲਾ ਚੋਬਰ ਆ ਗਏ ਵੀ ਚੋਬਰ ਹੈ। ਦੇਖੋ ਵੀ ਪੱਗਾਂ ਮੁੰਡਿਆਂ ਦੀਆਂ, ਕਿਉਂ ਆ ਗਏ ਪੱਗਾਂ ਪੋਚਵੀਆਂ ਵਾਲੇ।
ਆਹ ਪੱਗ ਖਰਾਬ ਕਰ
ਮੋਟੂ, ਤੂੰ ਪੱਗ ਲਾਹ ਵੀ ਲੈਣੀ ਆ ਤੇ ਖਰਾਬ ਵੀ ਕਰ ਲੈਣੀ ਆ।
ਹੋਰ ਕੀ ਆ?
ਚਣੇ ਕੁੜਤਾ ਪਜਾਮਾ। Hello sir.
ਸਾਰੇ ਝਾਕ ਲੈ ਫੋਨ
ਝਾਕਦਾ ਠੁੱਡੋ ਇਹ। ਆ ਮਚਾ ਮਚਾ ਲਾਈ ਜਾਨੀ ਆ ਭਾਬੀਏ ਰੋਟੀ, ਕੀ ਗੱਲ ਆ?
ਆ ਭੱਠੀ ਕਿਹੋ ਜਿਹੀ ਲਿਆ ਕੇ ਦਿੱਤੀ ਆ?
ਭੱਠੀ ਜਿਹੋ ਜੀ ਸੀਗੀ, ਉਹੋ ਜੀ ਤੁਹਾਨੂੰ ਲਿਆਤੀ, ਤੁਸੀਂ ਸ਼ੁਕਰ ਕਰੋ, ਸ਼ੁਕਰ ਕਰੋ ਗੈਸ ਤੇ ਨਹੀਂ ਤੁਹਾਨੂੰ ਲਾਹੁਣ ਲਾਇਆ ਮੈਂ। ਉਹਦੇ ਭਾਬੀ ਨੂੰ ਪੁੱਛ, ਉਹਦੀ ਮਿਹਰਬਾਨੀ ਐ ਸਾਰੀ।
ਵਿਆਹ ਵਾਲਾ ਮੁੰਡਾ ਭੱਜ ਭੱਜ ਕੰਮ ਕਰਦਾ।
ਭੱਜ ਭੱਜ ਕੰਮ ਕਰੀ ਜਾਂਦਾ, ਮੈਂ ਤਾਂ ਬਿਨ ਨਹਾਤਾ ਵੀ ਨਹੀਂ ਹਜੇ। ਹਾਂ, ਵਿਆਹ ਵਾਲਾ ਮੁੰਡਾ ਤਾਂ ਵਿਹਲਾ ਹੁੰਦਾ। ਸਹੀ ਗੱਲ ਆ, ਮੈਨੂੰ ਹਜੇ ਤਾਂ ਦਿਨ ਦੇ ਦਿਨ ਨਹੀਂ ਵਿਹਲ।
ਹੁਣ ਸਾਨੂੰ ਬੋਲਿਓ ਨਾ, ਪਾਪੜ ਵਰਗੀਆਂ ਰੋਟੀਆਂ ਨੇ।
ਆਪਾਂ ਨੂੰ ਕੀ, ਤੁਸੀਂ ਵੀ ਖਾਣੀਆਂ।
ਤੇ ਤੂੰ ਕੀ ਖਾਣਾ?
ਮੈਂ ਤਾਂ ਖਾਣੀ ਨਹੀਂ।
ਤੇਰਾ ਸਹੁਰੇ ਜਾਣਾ?
ਹਾਂ, ਇਹ ਕੀ ਕਰਨਾ?
ਤੂੰ ਵੀ ਜਾਗੋ ਦੇਖਣ ਚੱਲਿਆ?
ਨਹੀਂ, ਮੈਂ ਨਹੀਂ ਜਾਗੋ ਦੇਖਣ ਚੱਲਿਆ, ਮੈਂ ਤਾਂ ਇੱਥੇ ਹੀ ਆ, ਮੰਜੇ ਬਿਸਤਰੇ ਇਕੱਠੇ ਕਰਨ ਚੱਲਿਆ। ਉਹ ਸੱਚ ਮੰਜਾ ਬਿਸਤਰਾ ਕੱਢ ਆ ਕੇ ਇੱਥੇ ਰੋਟੀਆਂ ਲਾਹੀ ਜਾਨੀ ਆ। ਹਾਂ, ਲਿਆ ਸਾਧਨ, ਇਹਨੂੰ ਲੈ ਜਾ ਗੁਰਮਨ ਨੂੰ। ਇਹਨਾਂ ਦਾ ਤੂੰ ਥੋਡਾ ਵੀ ਕਢਾਉਣਾ। ਆਹ ਦਿਖਾਈ, ਇੱਥੇ ਮੈਂਗਲ ਨਹੀਂ ਪਵਾ ਲੈਂਦੀ ਵਿਚਾਲੇ ਜੇ। ਹੈਂ? ਹਾਂ, ਜਿਹੜਾ ਮਰਜ਼ੀ ਦੇ ਦੇ ਬਸ। ਉਹ ਕਾਕੇ ਲੇਟ ਹੋਏ ਫਿਰਦੇ ਹੋ। ਹੁਣ ਨੂੰ ਤਾਂ ਲੜੀ ਚੱਲਦੀ ਹੁੰਦੀ। ਮੀਂਹ ਦਾ ਐਂ ਚੱਲਣਾ, ਮੀਂਹ ਦਾ ਅਰਦਾਸ ਕੀਤੀ ਵੀ ਆ ਬਾਬੇ ਨੂੰ।
ਮੇਰੀ ਗੱਲ ਸੁਣੋ।
ਹਾਂ ਜੀ।
ਮੰਝ ਹੰਗਾਉਣਾ, ਉਹਦੇ ਨਾਲ ਪੰਜ ਮੁੰਡੇ ਇਕੱਠੇ।
ਆ ਵੇ ਲੈ, ਮੁੰਡੇ ਵਾਧੂ, 10 ਬਣਾ ਦਿੰਨੇ ਆ।
ਇਹਨੂੰ ਤਾਂ ਕਰਦੇ ਆ।
ਉਹ ਚੱਲ ਓਏ।
ਦੂਜੀ ਵਾਰੀ ਦਾਅ ਲਾਉਣ ਨੂੰ ਫਿਰਦਾ।
ਪੰਜ ਹੈਗੇ ਆ, ਉਹ ਹੈਗੇ ਆ ਪੰਜ। ਇੱਕ, ਦੋ, ਤਿੰਨ, ਚਾਰ, ਪੰਜ। ਹੈਗੇ ਆ ਪੰਜ।
ਜੇ ਮੰਮੂ ਦਾ ਦੂਰੀ ਨਹੀਂ ਕਰਨਾ, ਦੇਖ ਲੈ।
ਹੈਂ?
ਪੰਜਵਾਂ ਤੂੰ ਆ।
ਮੈਂ ਤਾਂ ਛੇਵਾਂ ਹੋ ਗਿਆ।
ਛੇ ਕਰਨੇ ਆ ਨਾ, ਪੰਜ ਕਰਨੇ ਆ।
ਚਾਰ ਆ ਦੇ। ਉਹ ਜਜਨਾ ਤਾਂ ਨਿਆਣਾ ਸੀ, ਦੁੱਧ ਦੰਦੀ ਆ।
ਹਾਂ, ਮੈਂ ਦੁੱਧ ਪੀਣਾ ਜੀ।
ਇਹਨੂੰ ਰਹਿਣ, ਉਹਨੂੰ ਖੀਰ ਖਵਾ ਦਿਓ।
ਇਹ ਦੂਜੇ ਆ, ਇਹ ਖੀਰ ਖਾਣੇ ਬਾਹਮਣ ਹੀ ਆ।
ਇਹਨਾਂ ਦੇ ਇਹਦੇ ਚੌਲ ਕੱਢਦੇ, ਬਾਅਦ ਚੋਂ ਖਾ ਲੂ ਬੱਟ ਵਡੇਰੇ ਵਾਲੇ। ਯਾਰ ਚੌਲਾਂ 'ਚ ਦੁੱਧ ਪਾ ਦਿਓ। ਇਹ ਬੱਟ ਵਡੇਰੇ ਵਾਲੇ ਖਾ ਲੂ। ਚਲੋ ਆ
ਚਲੋ ਓਏ, ਆ ਜਾਓ, ਚੌਲ ਖਾਈਏ। ਆ ਜਾ ਬਾਬਾ, ਚੌਲ ਖਾਈਏ।
ਕੁੜੀ ਕਿਹੜੇ ਚੜ੍ਹਨਾ ਓਏ?
ਆ ਘੋੜੀ ਚੜ੍ਹ ਜਾ ਓਏ, ਆ ਫੜੀ ਮੈਂ ਘੋੜੀ ਤੇ ਚੜ੍ਹ ਜਾ ਓਏ। ਓ ਚਲੋ ਸਪੀਕਰ ਲਾਓ ਵਾੜੀ, ਚਲੋ ਚਲੋ ਕਰਾਂ। ਬਸ ਠੀਕ ਆ। ਉਹ ਚਿੱਪ ਭਰਾ ਲਿਆਂਦੀ?
ਚਿੱਪ ਸਿੰਦੇ ਦਾ ਕੰਪਿਊਟਰ ਦਾ ਮਾਲਕ ਹੈ ਨਹੀਂਗਾ।
ਫੇਰ ਹੁਣ?
ਓਏ ਫੋਨ ਨਾਲ ਜੁੜਦਾ ਨਹੀਂ ਇਹ।
ਫੋਨ ਨਾ ਹੋ ਜਾਂਦਾ ਫਿਰ ਫੋਨ ਰੱਖ ਦੇ ਓਨਾ ਟਾਈਮ।
ਬਜ਼ੁਰਗ ਜਿਹੇ ਬੰਦੇ ਦਾ ਫੋਨ ਲਿਆਓ ਕੇ ਫੜ ਕੇ।
ਬਜ਼ੁਰਗ ਦਾ ਰੱਖ ਦਾਂਗੇ ਫੋਨ ਤਾਂ ਕੋਈ ਨਾ। ਸਿੰਦਾ ਕਦੋਂ ਆਊ? ਮਾਲਕ ਕੀ ਕਹਿੰਦਾ?
ਮਾਲਕ ਹੈ ਹੀ ਨਹੀਂ।
ਮਾਲਕ ਆ ਜਾਊਗਾ ਕੋਈ ਨਾ। ਚਲੋ ਕਰਾਂ।
ਲਾਈਏ ਫਿੱਟ ਕਰੀਏ।
ਚਲੋ ਚਲੋ ਕਰਾਂ। ਆਲੂ ਉਲੂ ਡੁਬੋਏ ਪਏ ਆ। ਉਹ ਬੱਲੇ ਹਲਵਾਈ ਕੇਵਲ ਕਿਵੇਂ ਆ? ਚੱਕਦਾ ਕੰਮ? ਬਸ ਠੀਕ ਆ। ਓਕੇ ਰਿਪੋਰਟਾਂ ਬਾਈ, ਗਰਮੀ ਗੁਰਮੀ।
ਗਰਮੀ ਤਾਂ ਵੱਟ ਕੱਢਦੀ ਆ।
ਪੂਰੇ ਪੂਰੇ।
ਤੇ ਵੀਰ ਬਣ ਕੇ ਇੱਕ ਮੈਂ ਰੋਕਾ ਮੰਗਾ।
ਹਾਂ।
ਹੁਣ ਟਿੱਕੀ ਵਾਲੇ ਨੂੰ ਭੱਠੀ ਚਾਹੀਦੀ ਗੈਸ ਵਾਲੀ।
ਕੀ?
ਭੱਠੀ।
ਹਾਂ।
ਭੱਠੀ ਦਾ ਵੀ ਸਭ ਦੇਣਾ।
ਹਾਂ।
ਭੱਠੀ ਮੈਂ ਚੱਕ ਲੈਣਾ।
ਹਾਂ।
ਕੜਾਹੀ ਘਿਓ ਵਾਲੀ ਮੰਗਾ ਦੇ।
ਕਿੱਥੋਂ ਮੰਗਾਉਣੀ ਪੈਣੀ ਆ?
ਧਰਮਸ਼ਾਲਾ ਤੋਂ। ਮੁੰਡੇ ਭੇਜ ਗਿਆ ਉਹ ਫਿਰ ਉਹਨੂੰ ਗੋਲ ਗੱਪੇ ਠੀਕ ਆ।
ਮੰਗਾ ਦਿੰਦਾ। ਓਕੇ, ਚੱਲ ਮੰਗਾਉਣਾ ਮੈਂ, ਤੁਸੀਂ ਚੱਕੋ ਕਰਾਂ। ਕਿਆ ਉਹ ਵਾਲੀ ਵੱਡੀ ਕੜਾਈ?
ਹਾਂ।
ਬਸ ਠੀਕ ਹੈ।
ਦੇਖ ਜਿਹੜੀਆਂ ਕੜਾਹੀਆਂ ਪਈਆਂ ਨੇ ਆਪਣੀਆਂ।
ਆ ਇਹ ਜੀ ਇੱਕ ਇਹ ਹੋਰ ਤਾਂ ਨਹੀਂ ਚਾਹੀਦਾ ਕੋ? ਹੁਣ ਦੱਸ ਦੇ, ਬਾਰ-ਬਾਰ ਨਹੀਂ ਉਹਨੇ ਗੇੜੇ ਲਾਉਣੇ।
ਦੋ ਹੀ ਮੰਗਾ ਦੇ, ਇੱਕ ਬੇਸਣ ਘੋਲਣ ਵਾਲੀ।
ਹਾਂ।
ਇੱਕ ਘਿਓ ਵਾਲੀ, ਦੋ ਕੜਾਹੀਆਂ ਬਹੁਤ।
ਬਸ ਠੀਕ ਆ, ਚਲੋ ਬਈ। ਉਹ ਗਰਮਣ, ਉਹ ਮਾੜਾ ਜਿਹਾ ਯਾਰ ਦੋ ਕੜਾਈਆਂ ਚੱਕ ਕੇ ਲਿਆਓ ਇੱਥੋਂ ਬੇਲ ਤੋਂ, ਹੱਥਾਂ ਨੇ ਚੱਕ ਲਿਆਓ। ਐ ਉਹ ਬਾਈ, ਪਨੀਰ ਘਰੇ ਪਾਲਿਆ ਕਿ ਮੁੱਲ ਦਾ ਦੱਸੀ ਮੈਨੂੰ।
ਘਰੇ ਆ, ਖਾ ਖਾ ਦੇਖ।
ਉਹ ਲਿਆਓ ਕਾਲੇ, ਚੈੱਕ ਕਰਕੇ ਪਨੀਰ। ਆਹ ਬੰਦੇ ਨੇ ਦੱਸ ਦੇਣਾ ਬਾਕੀ।
ਮੈਂ ਨਾ ਢੇੜੀ ਜਾਣਾ ਵਾ।
ਹਾਂ।
ਅੱਧਾ ਕਿਲੋ ਪਨੀਰ ਖਾ ਗਿਆ ਮੈਂ।
ਵਾਹ, ਠੀਕ ਆ।
ਆ ਜਾ।
ਪਿਓਰ ਆ ਪਨੀਰ?
ਪਿਓਰ ਪਨੀਰ ਆ।
ਵਾਹ, ਠੀਕ ਆ। ਉਹਦਾ ਸਾਰਾ ਕੁਝ ਵਧੀਆ ਹੀ ਹੁੰਦਾ ਕੇਬਲ ਦਾ ਯਾਰ, ਨਿੰਦਣ ਵਾਲੀ ਗੱਲ ਹੀ ਨਹੀਂ ਕੋਈ।
ਵਧੀਆ ਹੈ।
ਬੰਦਾ ਹੀ ਭਗਤ ਆ ਵਿਚਾਰਾ।
ਮੈਂ ਨਾਮ ਸੀਗੇ ਤਾਂ ਵੀ ਨਹੀਂ ਪਤਾ।
ਨਹੀਂ, ਇਹ ਵੀ ਗੱਲ ਸਹੀ ਆ ਤੇਰੀ।
ਸਾਡੇ ਘਰੇ ਸ਼ਾਮ ਦੇ ਕੇ ਆਂਦਾ, ਇੱਕ ਵਾਰੀ ਮਿਲਿਆ।
ਹਾਂ, ਇਹ ਵੀ ਗੱਲ ਤੇਰੀ ਜਮਾਂ ਸਹੀ ਆ। ਆ ਵੀ ਬੰਦਾ ਬਹੁਤ ਵਧੀਆ ਫਰੈਂਡ ਫੋਟੋਗ੍ਰਾਫਰ, ਪੈਸੇ ਇਹ ਵੀ ਨਹੀਂ ਮੰਗਣ ਆਉਂਦਾ, ਪੈਸੇ ਇਹ ਵੀ ਨਹੀਂ ਮੰਗਣ ਆਉਂਦਾ ਭਰਾ ਮੇਰਾ। ਹਾਂ, ਇਹ ਵੀ ਜਮਾਂ ਨਹੀਂ ਪੈਸੇ ਮੰਗਦਾ, ਜਿੰਨਾ ਟਾਈਮ ਮਰਜ਼ੀ ਪਾ ਦਿਓ। ਪਨੀਰ ਵਾਲੇ ਤਿਆਰ ਹੁੰਦੇ ਆ।
ਤੇਰੇ ਵਿਆਹ ਦੀਆਂ ਧੂਮਾਂ ਪਈਆਂ ਚਾਰ ਚੁਫੇਰੇ ਵੀ, ਵਰ੍ਹਿਆਂ ਪਿੱਛੋਂ ਅੱਜ ਘਰ ਸਾਡੇ, ਵਰ੍ਹਿਆਂ ਪਿੱਛੋਂ ਅੱਜ ਘਰ ਸਾਡੇ ਖੁਸ਼ੀਆਂ ਲਾਏ ਡੇਰੇ। ਮਾਮੀਆਂ ਨੱਚਣ, ਮਾਸੀਆਂ ਨੱਚਣ, ਭੈਣਾਂ ਨੂੰ ਚਾਅ ਚੜ੍ਹਿਆ ਵੀ ਵਿਹੜਾ ਖੁਸ਼ੀਆਂ ਦਾ, ਖੁਸ਼ੀਆਂ ਦੇ ਨਾਲ ਭਰਿਆ ਵੀ ਵਿਹੜਾ ਖੁਸ਼ੀਆਂ ਨਾਲ, ਖੁਸ਼ੀਆਂ ਦੇ ਨਾਲ ਭਰਿਆ ਵੀ ਵਿਹੜਾ ਖੁਸ਼ੀਆਂ ਨਾਲ, ਖੁਸ਼ੀਆਂ ਦੇ ਨਾਲ ਭਰਿਆ ਵੀ ਵਿਹੜਾ ਖੁਸ਼ੀਆਂ ਨਾਲ। ਆਰੀ ਆਰੀ ਯਾਰੀ ਨੀ ਸਾਡੇ ਵੀਰੇ ਦੀ, ਕਾਇਮ ਰਹੇ ਸਰਦਾਰੀ ਸਾਡੇ ਵੀਰੇ ਦੀ, ਕਾਇਮ ਰਹੇ ਸਰਦਾਰੀ ਵੀ ਸਾਡੇ ਵੀਰੇ ਦੀ। ਹੋਰਾਂ ਦੇ ਵੀਰੇ ਚਾਰ ਚਾਰ ਕੁੜੀਓ, ਸਾਡਾ ਤਾਂ ਵੀਰਾ ਇੱਕ ਕੁੜੀਓ ਨੀ, ਉਹ ਵੀ ਦਸਵੇਂ ਗੁਰਾਂ ਦਾ ਸਿੱਖ ਕੁੜੀਓ ਵੀ, ਉਹ ਵੀ ਦਸਵੇਂ ਗੁਰਾਂ ਦਾ ਸਿੱਖ ਕੁੜੀਓ ਨੀ, ਉਹ ਵੀ ਦਸਵੇਂ ਗੁਰਾਂ ਦਾ ਸਿੱਖ ਕੁੜੀਓ। ਵੀਰੇ, ਮੇਰੇ ਵੱਲੋਂ ਤੁਹਾਨੂੰ ਤੇ ਤੁਹਾਡੀ ਸਾਰੀ ਫੈਮਿਲੀ ਨੂੰ ਵਿਆਹ ਦੀਆਂ ਬਹੁਤ ਬਹੁਤ ਮੁਬਾਰਕਾਂ ਹੋਣ। ਪ੍ਰਮਾਤਮਾ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ। ਸਾਰੀ ਫੈਮਿਲੀ ਦੇ ਖੁਸ਼ ਵੇਖ ਕੇ ਨਾ ਸੱਚੀ ਦਿਲ ਖੁਸ਼ ਹੋ ਜਾਂਦਾ ਵਾ। ਸਾਰੇ ਅਰਦਾਸ ਕਰਦੇ ਹਾਂ ਕਿ ਪ੍ਰਮਾਤਮਾ ਤੁਹਾਨੂੰ ਹਮੇਸ਼ਾ ਹਮੇਸ਼ਾ ਇਸੇ ਤਰ੍ਹਾਂ ਹੀ ਸਭ ਨੂੰ ਖੁਸ਼ ਰੱਖਣ, ਤੁਹਾਡਾ ਭੈਣ ਭਾਈਆਂ ਦਾ ਪਿਆਰ ਹਮੇਸ਼ਾ ਬਰਕਰਾਰ ਰਹੇ। ਪ੍ਰਮਾਤਮਾ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ।
ਦੁਪੱਟਾ ਲੈ ਕੇ ਧਾਰ ਚੋਣ ਗਈ ਸੀ, ਖੱਟੇ ਦੁਪੱਟੇ ਨੇ ਗਾਲੇ ਕੁੱਟਿਆ, ਨੀ ਮੈਂ ਕੱਟੇ ਦੇ ਭੁਲੇਖੇ ਸਾਡਾ ਜੇਠ ਕੁੱਟਿਆ, ਨੀ ਮੈਂ ਕੱਟੇ ਦੇ ਭੁਲੇਖੇ ਸਾਡਾ ਜੇਠ ਕੁੱਟਿਆ, ਨੀ ਮੈਂ ਕੱਟੇ ਦੇ ਭੁਲੇਖੇ ਸਾਡਾ ਜੇਠ ਕੁੱਟਿਆ, ਨੀ ਮੈਂ। ਚਲੋ ਪਾਓ ਫਿਰ ਤੁਸੀਂ।
ਉਰਲੇ ਪਾਸੇ ਮੋਰ ਬਾਜਰਾ, ਪਹਿਲੇ ਪਾਸੇ ਗੱਲਾਂ ਨੀ ਬੋਲੀ ਮਿਰਜੇ ਨੇ, ਮਿੱਠੀਆਂ ਮਾਰ ਕੇ ਗੱਲਾਂ ਨੀ ਬੋਲੀ
ਉੱਤੇ ਪੈਰ ਥੱਲੇ ਰੱਖ ਲੈ। ਜੇ ਨੇ ਚਲੋ
ਕੇ
ਜੇ ਨੇ ਮਿੱਠੀਆਂ ਮਾਰ ਕੇ
ਮਿਰਜੇ ਨੇ, ਮਿੱਠੀਆਂ ਮਾਰ ਕੇ।
ਰਲੀਨ ਆ, ਚਲੋ ਰਲੀਨ ਆ ਜਾਓ, ਆ ਜਾਓ, ਆ ਜਾਓ, ਪਾ ਜਾ, ਪਾ ਲਓ, ਆ ਜਾਓ।
ਆ ਜਾ।
ਹਰੇ ਹਰੇ ਘਾਹ ਉੱਤੇ ਉੱਡਣ ਪਮੀਰੀਆਂ, ਬੱਲੋ ਵੀਰੋ ਵੇ ਭੈਣਾਂ ਮੰਗਣ ਜੰਜੀਰੀਆਂ, ਬੱਲੋ ਭੈਣੋ ਵੇ ਭੈਣਾਂ ਮੰਗਣ ਜੰਜੀਰੀਆਂ, ਬੱਲੋ ਭੈਣਾਂ ਗੂੜੀਆਂ ਸ਼ਤੀਰੀਆਂ, ਬੱਲੋ ਵੀਰੋ ਵੇ ਭੈਣਾਂ ਗੂੜੀਆਂ ਸ਼ਤੀਰੀਆਂ, ਬੱਲੋ ਵੀਰੋ ਵੇ ਭੈਣਾਂ ਗੂੜੀਆਂ ਸ਼ਤੀਰੀਆਂ।
ਤੇਰਾ ਮਾਰਾ ਚੜਿਆ ਕਿੱਕਰ
ਤੇ ਤੇਰਾ ਮਾਰਾ ਚੜਿਆ ਕਿੱਕਰ ਤੇ ਤੰਦਾ ਤੰਨਾ ਕੀਤੀ ਨੀ ਪਾਸਾ ਵੱਟ ਕੇ ਲੰਘੀ ਕੋਲ ਦੀ, ਬੱਲੇ ਬੱਲੇ ਬੱਲੇ, ਪਾਸਾ ਵੱਟ ਕੇ ਲੰਘੀ ਕੋਲ ਦੀ, ਮੇਰੀ ਸੀ ਕੁੰਡ ਪੀਤੀ ਲਾ ਕੇ ਤੋੜ ਗਈ, ਯਾਰਾਂ ਨਾਲ ਪ੍ਰੀਤੀ ਲਾ ਕੇ ਤੋੜ ਗਈ, ਯਾਰਾਂ ਨਾਲ ਪ੍ਰੀਤੀ ਲਾ ਕੇ ਤੋੜ ਗਈ। ਇੱਕ ਹਰਾ ਪਾਉਣਾ, ਇੱਕ ਲਾਲ ਪਾਉਣਾ, ਮੇਰੇ ਬਾਪ ਦਾ ਜਵਾਈ ਨੀ ਬੜਾ ਸੋਹਣਾ, ਮੇਰੇ ਬਾਪ ਦਾ ਜਵਾਈ ਨੀ ਬੜਾ ਸੋਹਣਾ। ਚਲੋ ਨਿੱਕੇ।
ਲਓ ਜੀ, ਪੂਰੀ ਤਰ੍ਹਾਂ ਦੇ ਨਾਲ ਪ੍ਰੋਪਰ ਸਾਰੀ ਜਿਹੜੀ ਡੈਕੋਰੇਸ਼ਨ ਆ, ਗੇਟਾਂ ਤੋਂ ਲੈ ਕੇ ਕੰਧਾਂ ਤੱਕ ਸਾਰੇ ਪਰਦੇ ਕਰਤੇ ਆ। ਦੇਖੋ ਤਾਂ ਕਾਂਟੀਆਂ ਵਾਲਾ ਬਣਾਇਆ ਵਾ ਤੇ ਛਤਰੀਆਂ ਛੁਤਰੀਆਂ, ਗੇਟ ਸਜਾ ਤੇ ਪੂਰੀ ਡੈਕੋਰੇਸ਼ਨ ਵਧੀਆ ਕੀਤੀ ਆ। ਹੁਣ ਤੁਹਾਨੂੰ ਅੰਦਰ ਦਿਖਾਵਾਂਗੇ। ਆ ਦੇਖੋ, ਸਾਰੇ ਕੰਧਾਂ ਪਰਦੇ ਕਰਤੇ ਤੇ ਆ ਗੇਟਾਂ ਦੇ ਉੱਤੇ ਡੈਕੋਰੇਸ਼ਨ ਕੀਤੀ ਆ। ਦਸ਼ਮੇਸ਼ ਟੈਂਟ ਹਾਊਸ, ਪਿੰਡ ਝੋਰੜਾਂ। ਤੇ ਬਾਕੀ ਤੁਸੀਂ ਡੈਕੋਰੇਸ਼ਨ ਚੈੱਕ ਕਰਿਓ ਗਾਂਹ। ਸੋ ਜਿਨ੍ਹਾਂ ਨੇ ਵੀ ਆਪਣੇ ਘਰੇ ਕੋਈ ਵੀ ਪ੍ਰੋਗਰਾਮ ਕਰਨਾ, ਇੱਕ ਵਾਰ ਇਹਨਾਂ ਨੂੰ ਜ਼ਰੂਰ ਸੇਵਾ ਦਾ ਮੌਕਾ ਦਿਓ। ਉਹ ਚਲੋ, ਪੰਜ ਘੋੜੀਆਂ, ਉਹ ਪੰਜ ਉਹ ਪੀੜ੍ਹੀਆਂ, ਪੰਜ ਪੀੜ੍ਹੀਆਂ ਧਰੋ ਇੱਥੇ, ਪੰਜ ਪੀੜ੍ਹੀਆਂ ਧਰੋ। ਆ ਕੁੜੀ ਦਾ ਵੀ ਵਿਆਹ ਤੋਂ ਬਾਅਦ ਚ। ਆ ਜਾਓ। ਹਾਂ, ਚੌਲਾਂ 'ਚ ਮਿੱਠਾ ਸੋਡਾ ਤਾਂ ਨਹੀਂ ਪਾਇਆ? ਹਾਂ।
ਸਮਾਨ ਤਾਂ ਬਹੁਤ ਪਾਇਆ, ਮੁੰਡਿਆਂ ਨੂੰ ਟੱਟੀਆਂ ਨਾ ਲੱਗ ਜਾਣ। ਓ ਬਾਈ, ਬਦਾਮ ਬਦੂਮ ਕਿਹਨੂੰ ਅਲਰਜੀ, ਕਿਹਨੂੰ ਆ ਬਦਾਮਾਂ ਤੋਂ? ਉਹ ਬਦਾਮਾਂ ਤੋਂ ਕਿਹਨੂੰ ਅਲਰਜੀ ਆ? ਸੌਗੀ ਸੂਗੀ ਕਿਹੜਾ ਘੱਟ ਖਾਂਦਾ? ਆਪਦੇ ਚੌਲ ਦੇਖ ਕੇ ਖਾਓ, ਟੱਟੀਆਂ ਨਾ ਲੱਗ ਜਾਣ, ਗਰਮੀ ਬਹੁਤ ਆ। ਆਹ ਤਾਂ ਝੱਗਾ ਵੀ ਉਹ ਜਿਹਾ ਬਾਈ ਫਿਰ। ਚਲੋ ਚਲੋ, ਚੌਲ ਖਾ ਲਓ, ਆਜੋ। ਹਾਂ, ਉਹ ਕਾਕੇ ਲੜੀਆਂ ਦੇ ਨਾਲ ਲੱਗ ਜਾ ਓਏ। ਉਹੀ ਤਾਂ ਗੱਲ ਆ, ਜਗਾਓ ਯਾਰ ਮਾੜੀਆਂ ਜਿਹੀਆਂ ਤਾਂ। ਪਿੰਦਿਆ, ਅੱਜ ਜਗਾ ਦੇ ਯਾਰ ਥੋੜੀਆਂ ਥੱਲਣੀਆਂ। ਛੱਡਦੇ ਛੱਡਦੇ ਹੈਂ ਭਾਬੀ, ਬਾਹਲੇ ਨਾ ਪਾਈਂ, ਥੋੜੇ ਪਾਇਓ ਫਿਰ, ਇੰਨੇ ਵਾਲੇ ਨਹੀਂ, ਤਾਂ ਹੀ ਤਾਂ ਇਹਨਾਂ ਦੇ ਵਿਆਹ ਨਹੀਂ ਹੁੰਦੇ, ਇਹ ਵਿੱਚ ਜੂਠ ਛੱਡ ਦਿੰਦੇ ਆ। ਇਹਦੇ ਤਾਂ ਦੋ ਹੀ ਧਰ ਦੂੰ।
ਨਹੀਂ, ਥੋੜੇ ਕਰਦੇ ਬੰਦੇ।
ਨਹੀਂ, ਪਰ ਢਿੱਡ ਵੱਡੇ ਆ ਬੰਦਿਆਂ ਦੇ, ਚੱਕ ਜਾਣੇ ਆ ਚੌਲ ਤਾਂ ਲੱਭਣੇ ਨਹੀਂ। ਉਹ ਚੌਲ, ਢਿੱਡ ਭੁੱਖੇ ਆ ਤੁਹਾਡੇ? ਵਾਹ, ਫੇਰ ਖਾ ਜਾਣਗੇ, ਭਰ ਦੋ ਪਲੇਟ।
ਹਾਂ। ਉਹ ਉਧਰ ਕਹਿੰਦੇ ਪ੍ਰੀਤ ਨੂੰ ਲਿਆਓ, ਮੈਂ ਕਿਹਾ ਉਹ ਤਾਂ ਚੰਡੀਗੜ੍ਹ ਗਿਆ, ਉਹ ਤਾਂ ਪਹਿਲੇ ਟਾਈਮ ਬਚਾ ਕਰਦਾ। ਉਹ ਦੇਸੀ ਘਿਓ ਵਾਲੇ
ਆਓ।
ਦੁੱਧ ਲਿਆ।
ਦੁੱਧ ਲਿਆ।
ਇੱਧਰ ਕਹਿੰਦੇ ਪਤਲਾ ਦੁੱਧ ਆ, ਘੱਟ ਫੈਂਟ ਆ।
ਹਾਂ ਭਾਬੀ। ਹੈਂ? ਕਾਹਦੇ ਨਾਲ ਖਾਈਏ, ਹੱਥਾਂ ਨਾਲ, ਚਮਚਿਆਂ ਨਾਲ? ਹੱਥ ਨਾਲ ਖਾਂਦੇ ਆ?
ਨਹੀਂ, ਹੱਥ ਨਾਲ ਖਾਂਦੇ ਹੁੰਦੇ ਮਾਈਆਂ ਵਾਲੇ ਚੌਲ।
ਚਲੋ ਹੱਥ ਨਾਲ ਖਾ ਲਾਂਗੇ, ਆਜੋ ਫਿਰ, ਲਿਆਓ। ਬਾਬਾ ਜੀ ਫੋਟੋਗ੍ਰਾਫਰ ਸਾਡੇ, ਇਹ ਹਮੇਸ਼ਾ ਲੇਟ ਹੀ ਆਉਂਦੇ ਨੇ। ਨਹੀਂ ਬਈ, ਬਾਬਾ ਦਾ ਤਿੰਨ ਗੇੜੇ ਲਾ ਗਿਆ, ਤਿੰਨ ਗੇੜੇ ਲਾ ਗਿਆ ਬਈ ਬਾਬਾ। ਹਾਂ, ਉਹ ਬਾ, ਉਹ ਜਗਾ ਦੇ ਕਾਕੇ। ਚਲੋ ਬਈ, ਬਣਾਓ ਰੰਗੋਲੀ, ਬਣਾਓ ਰੰਗੋਲੀ ਗੋਮੀ।
ਇਹਦੇ ਜੋ ਕੱਲ ਨੂੰ ਆਪਾਂ ਬਟਨਾਂ
ਚਲੋ ਬਈ। ਓਏ ਆ ਜਾਓ ਵੀ ਪੰਜ ਜਾਣੇ, ਆ ਜਾਓ ਵੀ ਪੰਜ ਜਾਣੇ, ਆ ਜਾਓ ਕਰਾਂ। ਹੈਂ, ਲੜੀਆਂ ਲੁੜੀਆਂ ਬਹੁਤ ਸੋਹਣੀਆਂ ਲੱਗਦੀਆਂ, ਇਹ ਤਾਂ ਲਾਈ ਜਾਂਦੇ ਆ, ਫਿੱਟ ਕਰਦੇ ਆ। ਕੱਲ ਨੂੰ ਪੂਰਾ ਤਿਆਰ ਕਰ ਦੇਣਾ ਕੰਮ ਇਹਨਾਂ ਨੇ।